ਅੱਜ ਪੂਰੇ ਦੇਸ਼ ਦੇ ਵਿੱਚ, ਪੰਜਾਬ ਦੇ ਵਿੱਚ 75ਵਾਂ ਜਿਹੜਾ ਸਾਡਾ ਗਣਤੰਤਰ ਦਿਵਸ ਹੈ, 26 ਜਨਵਰੀ ਦੀ ਸਭ ਨੂੰ ਬਹੁਤ ਬਹੁਤ ਮੁਬਾਰਕਬਾਦ। ਸਾਡਾ ਮੁਲਕ ਤਰੱਕੀ ਕਰ ਰਿਹਾ, ਸਾਡਾ ਸੂਬਾ, ਸੋਹਣਾ ਸੂਬਾ ਪੰਜਾਬ, ਜਿਸ ਦਾ ਗੌਰਵਮਈ ਇਤਿਹਾਸ ਹੈ। ਪੰਜਾਬ ਨੇ ਸਾਡੇ ਦੇਸ਼ ਦੇ ਵਿੱਚ, ਚਾਹੇ ਉਹ ਆਜ਼ਾਦੀ ਦੀ ਲੜਾਈ ਹੋਵੇ ਜਾਂ ਉਸ ਤੋਂ ਬਾਅਦ, ਹਮੇਸ਼ਾ ਹੀ ਹਰ ਫੀਲਡ ਦੇ ਵਿੱਚ, ਚਾਹੇ ਉਹ ਗੇਮਾਂ ਹੋਣ, ਚਾਹੇ ਸ਼ਹਾਦਤਾਂ ਹੋਣ, ਸਭ ਤੋਂ ਮੋਹਰੇ ਜਿਹੜਾ ਆਪਣਾ ਰੋਲ ਨਿਭਾਇਆ ਹੈ। ਤੇ ਅੱਜ ਸਾਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਦੀ ਅਗਵਾਈ ਹੇਠ ਪੰਜਾਬ ਸਿਹਤ ਦੇ ਖੇਤਰ ਦੇ ਵਿੱਚ, ਸਿੱਖਿਆ ਦੇ ਖੇਤਰ ਦੇ ਵਿੱਚ, ਖੇਡਾਂ ਦੇ ਖੇਤਰ ਦੇ ਵਿੱਚ, ਨਿਵੇਸ਼ ਦੇ ਖੇਤਰ ਦੇ ਵਿੱਚ, ਨੌਕਰੀਆਂ, ਰੋਜ਼ਗਾਰ ਪ੍ਰਦਾਨ ਕਰਨ ਦੇ ਖੇਤਰ ਦੇ ਵਿੱਚ ਨਵੀਆਂ ਮੱਲਾਂ ਮਾਰ ਰਿਹਾ ਹੈ। ਆਪ ਸਭ ਜਾਣਦੇ ਹੋ ਕਿ ਪੰਜਾਬ ਦੇ ਵਿੱਚ ਇੱਕ ਸਿੱਖਿਆ ਕ੍ਰਾਂਤੀ ਚੱਲ ਰਹੀ ਹੈ, ਜੋ ਆਪਣੇ ਆਪ ਦੇ ਵਿੱਚ ਇੱਕ ਮਿਸਾਲ ਹੈ। ਤੇ ਮੈਨੂੰ ਦੱਸਦੇ ਬਹੁਤ ਖੁਸ਼ੀ ਹੋ ਰਹੀ ਹੈ ਕਿ ਸਾਡੀ ਜਿਹੜੀ ਸਕੀਮ ਬਿਜ਼ਨਸ ਬਲਾਸਟਰ ਸਕੀਮ ਹੈ, ਉਸ ਨੂੰ ਪੂਰੇ ਵਿਸ਼ਵ ਦੇ ਇੱਕ ਮੰਚ ਦੇ ਉੱਤੇ, ਵਰਲਡ ਐਜੂਕੇਸ਼ਨ ਸਮਿਟ ਦੇ ਉੱਤੇ ਥਾਂ ਮਿਲੀ ਹੈ। ਤੇ ਉਸ ਸਕੀਮ ਨੂੰ ਪੂਰੇ ਵਿਸ਼ਵ ਵਿੱਚ ਦਿਖਾਇਆ ਗਿਆ ਕਿ ਕਿਵੇਂ ਸਕੂਲਾਂ ਦੇ ਬੱਚਿਆਂ ਦੇ ਵਿੱਚ ਅਸੀਂ ਬਹੁਤ ਛੋਟੀ ਉਮਰ ਦੇ ਵਿੱਚ ਐਂਟਰਪ੍ਰੀਨਰਸ਼ਿਪ ਹੁਨਰ ਜਿਹੜਾ ਪਾ ਸਕਦੇ ਹਾਂ, ਤਾਂ ਕਿ ਉਹ ਨੌਕਰੀਆਂ ਮੰਗਣ ਵਾਲੇ ਨਹੀਂ, ਨੌਕਰੀਆਂ ਵੰਡਣ ਵਾਲੇ ਬਣਨ। ਅੱਜ ਇਸ ਗੱਲ ਦੀ ਦੱਸਦੇ ਖੁਸ਼ੀ ਹੋ ਰਹੀ ਹੈ ਤੇ ਕਿ ਪੰਜਾਬ ਦੇ 20,000 ਸਕੂਲਾਂ ਦੇ ਵਿੱਚ, 8000 ਸਕੂਲਾਂ ਦੇ ਵਿੱਚ ਚਾਰ ਦੀਵਾਰੀ ਦਾ ਕੰਮ ਚੱਲ ਰਿਹਾ। ਪੰਜਾਬ ਦੇ ਵਿੱਚ 13,000 ਨਵੇਂ ਕਲਾਸਰੂਮ ਬਣ ਰਹੇ ਹੈ। 117 ਸਾਡੇ ਜਿਹੜੇ ਸਕੂਲ ਆਫ ਐਮੀਨੈਂਸ ਆ, ਉਹਨਾਂ ਵਿੱਚੋਂ ਇੱਕ ਦਾ ਉਦਘਾਟਨ ਹੋ ਚੁੱਕਿਆ ਤੇ ਤਕਰੀਬਨ 13 ਹੋਰ ਬਣ ਕੇ ਤਿਆਰ ਹੈ, ਜਿਸ ਬਹੁਤ ਜਲਦ ਮਾਨਯੋਗ ਮੁੱਖ ਮੰਤਰੀ ਸਾਹਿਬ ਉਹਨਾਂ ਦਾ ਲੋਕ ਅਰਪਣ ਕਰਨਗੇ। ਸਾਡੇ ਜਿਹੜੇ ਬੱਚੇ ਹੈ, ਉਹ ਦੇਸ਼ ਤੇ ਦੁਨੀਆ ਦੇ ਮੰਚਾਂ ਦੇ ਉੱਤੇ ਜਿਹੜਾ ਹੈ ਆਪਣਾ ਨਾਮ ਰੌਸ਼ਨ ਕਰ ਰਹੇ। ਸਾਡੇ ਹੁਣੀ ਬੱਚੇ ਸਰਕਾਰੀ ਸਕੂਲਾਂ ਦੇ ਜਾਪਾਨ ਜਾ ਕੇ ਆਏ ਹੈ। ਸਾਡੇ ਬੱਚੇ ਇਸਰੋ ਦੇ ਹਰ ਸੈਟੇਲਾਈਟ ਲਾਂਚ ਤੇ ਜਾਂਦੇ ਆ। ਸਾਡੇ ਬੱਚਿਆਂ ਨੂੰ ਜੋ ਐਕਸਪੋਜ਼ਰ ਵਿਜ਼ਿਟ ਸਰਕਾਰੀ ਸਕੂਲ ਦੇ ਬੱਚਿਆਂ ਨੂੰ ਹੈ, ਉਹ ਕਿਸੇ ਵੀ ਪੰਜਾਬ ਦੇ ਕਿਸੇ ਵੀ ਨਾਮੀ ਪ੍ਰਾਈਵੇਟ ਸਕੂਲ ਵੀ ਉਹ ਪ੍ਰਦਾਨ ਨਹੀਂ ਕਰਦਾ। ਅਗਰ ਕੋਈ ਬੱਚਾ ਐਨਡੀਏ ਬਣਨਾ, ਆਫੀਸਰ ਬਣਨਾ ਚਾਹੁੰਦਾ, ਅਸੀਂ ਉਹਨਾਂ ਨੂੰ ਆਰਮੀ ਕੰਟੋਨਮੈਂਟਸ ਭੇਜਦੇ। ਅਗਰ ਕੋਈ ਬੱਚਾ ਕਹਿੰਦਾ ਮੈਂ ਯੂਪੀਐਸਸੀ ਕਲੀਅਰ ਕਰਨਾ ਹੈ, ਅਸੀਂ ਆਪਣੇ ਡਿਪਟੀ ਕਮਿਸ਼ਨਰਸ, ਆਪਣੇ ਐਸਐਸਪੀ ਨਾਲ ਉਹਨਾਂ ਨੂੰ ਬਿਠਾਉਂਦੇ ਹਾਂ ਤਾਂ ਕਿ ਉਹਨਾਂ ਨੂੰ ਐਕਸਪੋਜ਼ਰ ਮਿਲੇ। ਅਗਰ ਕੋਈ ਬੱਚਾ ਕਹਿੰਦਾ ਮੈਂ ਵਕੀਲ ਬਣਨਾ ਚਾਹੁੰਦਾ, we send them to district courts and High Court. ਸੋ ਇਹ ਐਕਸਪੋਜ਼ਰ ਵਿਜ਼ਿਟ ਚੱਲ ਰਿਹਾ ਤੇ ਹੋਰ ਵੀ ਹਰ ਪੱਖ ਜਿਹੜਾ ਹੈ ਪੰਜਾਬ ਜਿਹੜਾ ਤਰੱਕੀ ਕਰ ਰਿਹਾ। ਤੇ ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ ਕਿ ਗੁਰੂ ਸਾਹਿਬ ਦੀ ਇੰਨੀ ਕਿਰਪਾ ਹੈ ਕਿ ਮੇਰੇ ਵਰਗਾ ਇੱਕ ਆਮ ਘਰ ਦਾ ਨੌਜਵਾਨ ਨੂੰ ਇਹ ਮੌਕਾ ਮਿਲਿਆ। ਮੈਂ ਹਮੇਸ਼ਾ ਹੀ ਆਪਣੇ ਹਲਕੇ ਦੇ ਲੋਕਾਂ ਦਾ ਰਿਣੀ ਹਾਂ, ਜਿਨ੍ਹਾਂ ਮੈਨੂੰ ਵਿਧਾਇਕ ਬਣਾਇਆ। ਤੇ ਉਸ ਤੋਂ ਬਾਅਦ ਗੁਰੂ ਸਾਹਿਬ ਦੀ ਐਸੀ ਕਿਰਪਾ ਹੋਈ ਹੈ ਕਿ ਮੈਂ ਮੰਤਰੀ ਬਣਿਆ ਤੇ ਜਿਹੜਾ ਪੰਜਾਬ ਦਾ ਸਭ ਤੋਂ ਪਾਵਨ ਮਹਿਕਮਾ ਹੈ, ਉਹ ਮੇਰੇ ਕੋਲ ਹੈ ਤੇ ਆਪਣੀ ਜਿਹੜਾ ਅਸੀਂ ਸੇਵਾ ਰੋਜ਼ ਕਰ ਰਹੇ ਹਾਂ। ਬਹੁਤ ਧੰਨਵਾਦ ਜੀ।
ਹਰਜੋਤ ਜੀ, ਕਈ ਜ਼ਿਲ੍ਹਿਆਂ ਦੇ ਵਿੱਚ ਛੁੱਟੀ ਦੀ ਅਨਾਉਂਸਮੈਂਟ ਹੋ ਚੁੱਕੀ ਹੈ, ਕਈਆਂ 'ਚ ਨਹੀਂ ਹੋਈ, ਕੀ ਸਟੇਟਸ ਕੀ ਓਵਰਆਲ?
ਮੈਂ ਜੀ ਜਿਹੜਾ 26 ਜਨਵਰੀ ਜਾਂ 15 ਅਗਸਤ ਤੇ ਹਮੇਸ਼ਾ ਹੀ ਇੱਕ ਇਹ ਰਹਿੰਦਾ ਕਿ ਜਿਹੜੇ ਜਿਹੜੇ ਪਰਫਾਰਮਿੰਗ ਬੱਚੇ ਨੇ ਜਾਂ ਸਟਾਫ ਆ, ਉਹਨਾਂ ਨੂੰ ਅਸੀਂ ਛੁੱਟੀ ਅਨਾਉਂਸ ਕਰਦੇ ਹਾਂ। ਤੁਹਾਨੂੰ ਆਪ ਸਭ ਵੀ ਜਾਣਦੇ ਹੋ ਕਿ ਇਸ ਵਾਰੀ ਇਮਤਿਹਾਨ ਜਿਹੜੇ ਆ ਬਹੁਤ ਨੇੜੇ ਆ ਚੁੱਕੇ ਆ ਤੇ ਦੂਜੀ ਗੱਲ ਇਹ ਆ, ਠੰਡ ਕਾਰਨ ਵੀ ਕਈ ਛੁੱਟੀਆਂ ਕਰਨੀਆਂ ਪਈਆਂ ਸੀ। ਇਸ ਸਾਲ ਪੰਜਾਬ ਦੇ ਵਿੱਚ ਹੜ੍ਹਾਂ ਦੀ ਵੀ ਮਾਰ ਰਹੀ, ਉਦੋਂ ਵੀ ਛੁੱਟੀਆਂ ਕਰਨੀਆਂ ਪਈਆਂ ਸੀ ਤੇ ਇਸ ਵਾਰੀ ਅਕੈਡਮਿਕ ਵਰੇ ਦਾ ਬਹੁਤ ਨੁਕਸਾਨ ਹੋਇਆ। ਤਾਂ 26 ਜਨਵਰੀ ਤੇ 15 ਅਗਸਤ ਨੂੰ ਹਮੇਸ਼ਾ ਪ੍ਰੈਕਟਿਸ ਹੁੰਦੀ ਹੈ ਕਿ ਜਿਹੜੇ ਪਰਫਾਰਮਿੰਗ ਬੱਚੇ ਨੇ, ਉਹਨਾਂ ਨੂੰ ਅਸੀਂ ਛੁੱਟੀ ਕਰਦੇ ਹਾਂ, ਉਹਨਾਂ ਨੂੰ ਇੱਥੇ ਵੀ ਕਰਾਂਗੇ। ਧੰਨਵਾਦ ਜੀ ਆਪ ਸਭ ਦਾ ਬਹੁਤ ਬਹੁਤ।
ਧੰਨਵਾਦ ਸਰ।